ਪਰ ਫਿਰ ਵੀ ਇਹ ਲੜਾਈ ਹੈ, ਅਸੀਂ ਚੋਣ ਜਿੱਤਣੀ ਹੈ, ਅਸੀਂ ਕਾਂਗਰਸ ਪਾਰਟੀ ਦੇ ਕੈਂਡੀਡੇਟ ਨੂੰ ਉੱਥੇ ਜਿਤਾਉਣਾ ਹੈ। ਹਿੰਦੁਸਤਾਨ ਦੇ ਦਿਲਾਂ ਦੀ, ਨੌਜਵਾਨਾਂ ਦੀ ਧੜਕਣ ਸਾਡੇ ਰਾਹੁਲ ਗਾਂਧੀ ਜੀ ਦੀ ਉਰੇ ਸਾਡੀ ਬੜੀ ਡਿਮਾਂਡ ਸੀ। ਡਾਕਟਰ ਗਾਂਧੀ ਜਦੋਂ ਇਲੈਕਸ਼ਨ ਜਿੱਤੇ ਨੇ, ਇਹ ਆਪਣੇ ਆਪ ਇਸ ਆਮ ਆਦਮੀ ਪਾਰਟੀ ਨੂੰ ਲੱਤ ਮਾਰ ਕੇ ਗਏ ਨੇ, ਇਹਨਾਂ ਨੂੰ ਕਿਸੇ ਨੇ ਕੱਢਿਆ ਨਹੀਂ ਸੀ। ਇਲੈਕਸ਼ਨ ਤੋਂ 10 ਦਿਨ ਪਹਿਲਾਂ ਲੈ ਕੇ ਉਹਨੂੰ ਖੜਾ ਕੀਤਾ। ਇਹ ਗੱਲਾਂ ਉਹਨਾਂ ਦੇ ਮੂੰਹੋਂ ਸੋਭਦੀਆਂ ਨਹੀਂ ਹੈਗੀਆਂ। ਸਾਡਾ ਜਿਹੜਾ ਕੈਂਡੀਡੇਟ ਹੈ, ਉਹਦਾ ਆਪਣੇ ਆਪ 'ਚ ਇੱਕ ਸ਼ਖਸੀਅਤ ਹੈ। ਸਾਡਾ ਸਾਰਾ ਪਿਓਰਲੀ ਵਰਕਰਾਂ ਦਾ ਇਕੱਠ ਹੋਊਗਾ। ਤੁਸੀਂ ਆਉਣਾ ਕੱਲ, ਮੀਡੀਆ ਤੁਸੀਂ ਦੇਖਣ, ਸਾਰਾ ਕੁਝ ਦੇਖੋਗੇ। ਸਾਡਾ ਆਪਣਾ ਕੇਡਰ ਬਹੁਤ ਵੱਡਾ ਹੈ। ਇਹੀ ਕੈਪਟਨ ਅਮਰਿੰਦਰ ਸਿੰਘ ਜਦੋਂ ਕਾਂਗਰਸ ਪਾਰਟੀ ਦੀ 53,000 ਵੋਟ ਨਾਲ ਜਿੱਤੇ ਸੀ, ਹੁਣ ਟੋਟਲ ਵੋਟ ਹੀ 27,000 ਰੁਪਈਆ ਉਹਨਾਂ ਨੂੰ।
ਤਾਂ ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਥੇ ਥੋੜਾ ਸਮਾਂ ਰਹਿ ਗਿਆ, ਤਾਂ ਵੱਖ-ਵੱਖ ਪਾਰਟੀਆਂ ਨੇ ਜਿਹੜੀਆਂ ਉਹ ਲਗਾਤਾਰ ਚੋਣ ਪ੍ਰਚਾਰ ਦੇ ਲਈ ਪਟਿਆਲਾ ਪਹੁੰਚ ਰਹੀਆਂ। ਤਾਂ ਚਾਹੇ ਬੀਤੇ ਦਿਨੀ ਨਰਿੰਦਰ ਮੋਦੀ ਦੀ ਗੱਲ ਕਰ ਲਿੱਤੀ ਜਾਵੇ, ਤਾਂ ਕੁਝ ਸਮਾਂ ਪਹਿਲਾਂ ਨਰਿੰਦਰ ਮੋਦੀ ਪਹੁੰਚੇ, ਤਾਂ ਉਸੇ ਜਗ੍ਹਾ ਦੇ ਉੱਤੇ ਹੀ ਅੱਜ ਪਟਿਆਲਾ ਦੇ ਵਿੱਚ ਜਿਹੜੀ ਹੈ ਕੱਲ ਰਾਹੁਲ ਗਾਂਧੀ ਪਹੁੰਚ ਰਹੇ ਨੇ। ਤਸਵੀਰਾਂ ਤੁਹਾਨੂੰ ਪੋਲੋ ਗਰਾਊਂਡ ਦੀਆਂ ਦਿਖਾ ਰਿਹਾ। ਤਾਂ ਲਗਾਤਾਰ ਜਿਹੜੀਆਂ ਤਿਆਰੀਆਂ ਨੇ ਉਹ ਕੀਤੀਆਂ ਜਾ ਰਹੀਆਂ ਔਰ ਵੱਖ-ਵੱਖ ਪਾਰਟੀਆਂ ਦੇ ਵੱਲੋਂ ਜਿਸ ਤਰ੍ਹਾਂ ਪ੍ਰਚਾਰ ਕੀਤਾ ਜਾ ਰਿਹਾ। ਤਾਂ ਗੱਲ ਕੀਤੀ ਜਾਵੇ ਪਟਿਆਲਾ ਹੋਟ ਸੀਟ ਦੀ, ਤਾਂ ਪਟਿਆਲਾ ਦੇ ਵਿੱਚ ਵੀ ਲਗਾਤਾਰ ਜਿਹੜਾ ਹੈਗਾ ਵੱਡੇ ਦਿੱਗਜ ਲੀਡਰ, ਚਾਹੇ ਪ੍ਰਿਯੰਕਾ ਗਾਂਧੀ ਦੀ ਗੱਲ ਕੀਤੀ ਜਾਵੇ ਤਾਂ 2 ਦਿਨ ਪਹਿਲਾਂ ਪ੍ਰਿਯੰਕਾ ਗਾਂਧੀ ਪਹੁੰਚਦੇ ਨੇ, ਕਿਉਂਕਿ ਮੁੱਛ ਦਾ ਸਵਾਲ ਜਿਹੜਾ ਹੈਗਾ ਉਹ ਬੀਜੇਪੀ ਦਾ ਵੀ ਬਣਿਆ ਹੋਇਆ। ਔਰ ਦੂਸਰੇ ਪਾਸੇ ਜੇ ਗੱਲ ਕੀਤੀ ਜਾਵੇ ਰਾਹੁਲ ਗਾਂਧੀ ਦੀ, ਤਾਂ ਰਾਹੁਲ ਗਾਂਧੀ ਵੀ ਜਿਹੜਾ ਹੈਗਾ ਨੇ ਉਹ ਕੱਲ ਉਰੇ ਪਹੁੰਚਣਗੇ। ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲਗਾਤਾਰ ਜਿਹੜਾ ਹੈਗਾ ਹਜ਼ਾਰਾਂ ਦੇ ਇਕੱਠ ਦੀ ਜਿਹੜੀ ਆ ਉਹ ਗੱਲ ਕੀਤੀ ਜਾ ਰਹੀ ਹੈਗੀ ਹੈ। ਇਸੇ ਜਗ੍ਹਾ ਦੇ ਉੱਤੇ ਹੀ ਨਰਿੰਦਰ ਮੋਦੀ ਜਿਹੜਾ ਪਹੁੰਚਦੇ ਨੇ, ਤਾਂ ਉਸ ਤੋਂ ਬਾਅਦ ਹੁਣ ਕੱਲ ਰਾਹੁਲ ਗਾਂਧੀ ਪਹੁੰਚਣਗੇ, ਕਿਉਂਕਿ ਲਗਾਤਾਰ ਤਸਵੀਰਾਂ ਜਿਹੜੀਆਂ ਤੁਹਾਨੂੰ ਪਟਿਆਲੇ ਦੀਆਂ ਦਿਖਾ ਰਹੇ ਹਾਂ, ਤਾਂ ਜਿੱਥੇ ਐਮਪੀ ਚਾਰ ਵਾਰ ਜਿਹੜਾ ਹੈਗਾ ਉਹ ਮਹਾਰਾਣੀ ਪਰਨੀਤ ਕੌਰ ਪਟਿਆਲਾ ਤੋਂ ਜਿੱਤਦੇ ਆ, ਤੇ ਇਸ ਵਾਰ ਜਿਹੜਾ ਹੈਗਾ ਉਹ ਬੀਜੇਪੀ ਤੋਂ ਟਿਕਟ ਮਿਲਦੀ ਹੈਗੀ ਹੈ। ਤਾਂ ਬੀਜੇਪੀ ਦੇ ਬਾਅਦ ਨਰਿੰਦਰ ਮੋਦੀ ਪਟਿਆਲਾ ਪਹੁੰਚਦੇ ਨੇ। ਔਰ ਤਸਵੀਰਾਂ ਤੁਹਾਨੂੰ ਦਿਖਾ ਦਈਏ ਇੱਕ ਵਾਰ ਸਟੇਜ ਦੀਆਂ, ਔਰ ਜਿੱਥੇ ਲਗਾਤਾਰ ਕਾਂਗਰਸੀ ਵਰਕਰ ਜਿਹੜੇ ਨੇ ਉਹ ਤਿਆਰੀਆਂ ਤੇ ਜੁਟੇ ਹੋਏ ਨੇ, ਕਿਉਂਕਿ ਲਗਾਤਾਰ ਇਸ ਜਗ੍ਹਾ ਦੇ ਉੱਤੋਂ ਹੀ ਨਰਿੰਦਰ ਮੋਦੀ ਜਿਹੜਾ ਉਰੇ ਪਹੁੰਚੇ ਸੀ, ਤਾਂ ਉਸੇ ਜਗ੍ਹਾ ਦੇ ਉੱਤੇ ਹੀ ਲਗਾਤਾਰ ਹੁਣ ਰਾਹੁਲ ਗਾਂਧੀ ਵੀ ਪਹੁੰਚਦੇ ਰਹੇ। ਤਾਂ ਕੁਝ ਕਾਂਗਰਸੀ ਵਰਕਰ ਵੀ ਜਿਹੜੇ ਨੇ ਉਹ ਲਗਾਤਾਰ ਪਹੁੰਚੇ ਹੋਏ ਨੇ। ਇਹਨਾਂ ਦੇ ਨਾਲ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿੰਨਾ ਕੁ ਜਿਹੜਾ ਹੈਗਾ ਉਰੇ ਇਕੱਠ ਹੈਗਾ ਔਰ ਕਿੰਨੇ ਕੁ ਵਜੇ ਦਾ ਸਮਾਂ ਜਿਹੜਾ ਹੈਗਾ ਉਰੇ ਦੇਖਣ ਨੂੰ ਮਿਲੂਗਾ। ਔਰ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਲਗਾਤਾਰ ਜਿਹੜਾ ਕਿ ਹਜ਼ਾਰਾਂ ਦੇ ਇਕੱਠ ਦੀ ਗੱਲ ਕਹੀ ਜਾ ਰਹੀ ਹੈ। ਤਾਂ ਸਾਡੇ ਨਾਲ ਕਾਂਗਰਸੀ ਵਰਕਰ ਵੀ ਨੇ। ਸਵਾਗਤ ਹੈ ਸਰ ਪਹਿਲਾਂ ਤਾਂ ਤੁਹਾਡਾ।
ਧੰਨਵਾਦ ਸਰ।
ਸਰ, ਕੱਲ ਰਾਹੁਲ ਗਾਂਧੀ ਪਹੁੰਚ ਰਹੇ ਨੇ, ਕਿੰਨੇ ਕੁ ਇਕੱਠ ਆਉਣ ਦੀ ਸੰਭਾਵਨਾ ਹੈਗੀ ਹੈ, ਕਿਸ ਤਰੀਕੇ ਦੀਆਂ ਤਿਆਰੀਆਂ ਜਿਹੜੀਆਂ ਚੱਲ?
ਦੇਖੋ, ਜੋ ਸਾਰੇ ਹੀ ਦੇਸ਼ 'ਚ ਕਾਂਗਰਸ ਪ੍ਰਤੀ ਬਹੁਤ ਉਤਸ਼ਾਹ ਹੈ, ਵਰਕਰਾਂ 'ਚ ਵੀ, ਹਿੰਦੁਸਤਾਨੀਆਂ ਦੇ ਸਾਰਿਆਂ ਦੇ।
ਕਾਂਗਰਸ ਪਾਰਟੀ ਅਤੇ ਇੰਡੀਆ ਬਲਾਕ ਬਾਰੇ ਬਹੁਤ ਉਤਸ਼ਾਹ ਹੈ। ਜਿੱਥੋਂ ਤੱਕ ਇਕੱਠ ਦੀ ਗੱਲ ਹੈ ਤੇ ਮੈਨੂੰ ਨਹੀਂ ਲੱਗਦਾ ਵੀ ਕਿਤੇ ਉਰੇ 50,000 ਤੋਂ ਘੱਟ ਇਕੱਠ ਹੋਊਗਾ। ਅਸੀਂ ਉਸ ਤਰ੍ਹਾਂ ਦੇ ਅਰੇਂਜਮੈਂਟ ਕੀਤੇ ਹੋਏ ਨੇ, ਤੁਹਾਡੇ ਸਾਹਮਣੇ ਅਰੇਂਜਮੈਂਟ ਸਾਰੇ ਚੱਲਦੇ ਨੇ, ਕੱਲ੍ਹ ਤੱਕ ਇਸ ਸਵੇਰ ਤੱਕ ਫਾਈਨਲ ਹੋ ਜਾਣਗੇ। ਜਿੱਥੋਂ ਬੱਸਾਂ ਦਾ ਸਵਾਲ ਹੈ, ਤਕਰੀਬਨ ਅਸੀਂ 1000 ਬੱਸ 9 ਹਲਕੇ 'ਚ ਸਾਡੇ ਆਉਣੀ ਹੈ। ਉਸ ਤੋਂ ਇਲਾਵਾ ਪ੍ਰਾਈਵੇਟ ਆਪਣੀਆਂ ਕਾਰਾਂ 'ਚ, ਆਪਣੇ ਮੋਟਰਸਾਈਕਲ, ਸਾਈਕਲ, ਲੋਕਲ ਬਹੁਤ ਏਰੀਆ ਪਟਿਆਲੇ ਦਾ, ਨੇੜੇ ਦੇ ਪਿੰਡਾਂ ਦੇ ਉਹ ਕਹਿੰਦੇ ਆ ਵੀ ਅਸੀਂ ਆਪਣੇ ਆਪਣੇ ਵਹੀਕਲ 'ਤੇ ਆਵਾਂਗੇ। ਉਸ ਤਰ੍ਹਾਂ ਦੇ ਅਸੀਂ ਉਸੇ ਨੂੰ ਮੱਦੇਨਜ਼ਰ ਰੱਖ ਕੇ ਉਹਦੇ ਨਾਲ ਜਿਹੜੇ ਸੰਬੰਧਿਤ ਸਭ ਪ੍ਰਬੰਧ ਨੇ, ਚਾਹੇ ਉਹ ਪਾਣੀ ਦਾ ਸੰਬੰਧ ਹੈ, ਚਾਹੇ ਉਹ ਗਰਮੀ ਦਾ, ਉਹ ਸਾਰੇ ਪ੍ਰਬੰਧ ਅਸੀਂ ਉਸ ਨੂੰ 50,000 ਦੀ ਇਕੱਠ ਨੂੰ ਮੰਨ ਕੇ ਉਸ ਤਰ੍ਹਾਂ ਦੇ ਅਸੀਂ ਅਰੇਂਜਮੈਂਟ ਕੀਤੇ।
ਕਾਰਨ ਕੀ ਸਮਝਦੇ ਹੋ, ਨਰਿੰਦਰ ਮੋਦੀ ਇਸੇ ਜਗ੍ਹਾ ਦੇ ਉੱਤੇ ਕੁਝ ਦਿਨ ਪਹਿਲਾਂ ਬੋਲ ਕੇ ਜਾਂਦੇ ਨੇ, ਰੈਲੀ ਹੁੰਦੀ ਹੈ, ਉਸ ਤੋਂ ਬਾਅਦ ਲਗਾਤਾਰ ਪ੍ਰਿਯੰਕਾ ਗਾਂਧੀ ਹੁਣ, ਰਾਹੁਲ ਗਾਂਧੀ ਹੁਣ, ਕਿਸ ਨੂੰ ਟੱਕਰ ਸਮਝਦੇ ਹੋ ਪਟਿਆਲੇ ਦੇ ਵਿੱਚ ਜਿਹੜੇ ਵੱਡੇ ਦਿੱਗਜ ਜਿਹੜੇ ਬੁਲਾਣੇ ਪੈ ਰਹੇ ਨੇ?
ਦੇਖੋ, ਇਹ ਜਿਹੜੀ ਸਾਡੀ ਪਟਿਆਲੇ ਦੀ ਸੀਟ ਹੈ, ਇਹ ਸਾਡੀ ਏ ਕੈਟਾਗਰੀ ਦੀ ਸੀਟ ਹੈ, ਬੜੀ ਹੌਟ ਸੀਟ ਹੈ। ਭਾਵੇਂ ਅਸੀਂ ਕੰਪੇਨ 'ਚ ਦੂਜੀਆਂ ਪਾਰਟੀਆਂ ਨਾਲੋਂ ਬਹੁਤ ਅੱਗੇ ਹਾਂ, ਪਰ ਫਿਰ ਵੀ ਇਹ ਲੜਾਈ ਹੈ, ਅਸੀਂ ਚੋਣ ਜਿੱਤਣੀ ਹੈ, ਅਸੀਂ ਕਾਂਗਰਸ ਪਾਰਟੀ ਦੇ ਕੈਂਡੀਡੇਟ ਨੂੰ ਉੱਥੇ ਜਿਤਾਉਣਾ ਹੈ। ਇਸ ਗੱਲ ਦੇ ਬਾਵਜੂਦ ਵੀ ਸਾਡਾ ਕੈਂਡੀਡੇਟ ਹੈ ਜਿਹੜਾ ਬੇਦਾਗ ਕੈਂਡੀਡੇਟ ਹੈ। ਉਹਨਾਂ ਨੇ ਪਹਿਲਾਂ ਵੀ 5 ਸਾਲ ਮੈਂਬਰ ਪਾਰਲੀਮੈਂਟ ਰਹੇ ਨੇ। ਉਹਨਾਂ ਦੇ ਜਿਹੜੇ 5 ਸਾਲ ਦੇ ਪਹਿਲੇ ਕੰਮ ਨੇ, ਉਹਨਾਂ ਨੂੰ ਦੇਖਦੇ ਹੋਏ ਜੋ ਉਹਨਾਂ ਨੇ ਉਰੇ ਰੇਲਵੇ ਦੀ ਡਬਲਿੰਗ ਕਰਵਾਈ, ਲਾਈਨ ਦੀ ਇਲੈਕਟ੍ਰੀਫਿਕੇਸ਼ਨ ਕਰਾਈ, ਪਟਿਆਲੇ ਤੋਂ ਜਿਹੜਾ ਰਾਜਪੁਰਾ ਵਾਇਆ ਚੰਡੀਗੜ੍ਹ ਜਾਣਾ ਹੈ ਰੇਲਵੇ ਟਰੈਕ, ਉਹਦੀ ਪਰਮਿਸ਼ਨ ਲੈ ਕੇ ਦਿੱਤੀ ਹੋਈ ਹੈ। ਹੋਰ ਉਰੇ ਪੋਸਟ ਆਫਿਸ ਆਇਆ। ਇਸ ਤਰ੍ਹਾਂ ਦੇ ਜਿਹੜੇ ਕੰਮ ਨੂੰ ਦੇਖਦੇ ਹੋਏ ਸਾਡੇ ਇਸ ਹਲਕੇ 'ਚ ਉਹਨਾਂ ਪ੍ਰਤੀ ਬਹੁਤ ਉਤਸ਼ਾਹ ਹੈ। ਬਾਕੀ ਸਾਡੇ ਹਰ ਪਾਰਟੀ ਦਾ ਜਿਹੜਾ ਲੀਡਰ ਹੁੰਦਾ, ਉਹਦੀ ਆਪਣੀ ਲੋਕਪ੍ਰਿਅਤਾ ਹੁੰਦੀ ਹੈ। ਸਾਡੇ ਜੋ ਹਿੰਦੁਸਤਾਨ ਦੇ ਦਿਲਾਂ ਦੀ, ਨੌਜਵਾਨਾਂ ਦੀ ਧੜਕਣ ਸਾਡੇ ਰਾਹੁਲ ਗਾਂਧੀ ਜੀ ਦੀ ਉਰੇ ਸਾਡੇ ਬੜੀ ਡਿਮਾਂਡ ਸੀ ਤੇ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਵੀ ਜਿਸ ਤਰ੍ਹਾਂ ਮਰਜ਼ੀ ਆਓ। ਉਹਨਾਂ ਨੇ ਬੜੇ ਆਪਣੇ ਬਿਜੀ ਸ਼ਡਿਊਲ 'ਚੋਂ ਸਾਨੂੰ ਟਾਈਮ ਕੱਢ ਕੇ ਟਾਈਮ ਦਿੱਤਾ। ਉਹਨਾਂ ਦੇ ਨਾਲ ਸਾਨੂੰ ਆਉਣ ਨਾਲ ਸਾਡੀ ਜਿਹੜੀ ਕੰਪੇਨ ਨੂੰ ਇੱਕ ਬਹੁਤ ਵੱਡਾ ਹੁਲਾਰਾ ਮਿਲੂਗਾ। ਜਿਸ ਤਰ੍ਹਾਂ ਕਿ ਪਰਸੋਂ ਜੋ ਸਾਡਾ ਨਾਰੀ ਸੰਮੇਲਨ ਹੋਇਆ, ਸਾਡੇ ਸਤਿਕਾਰਯੋਗ ਪ੍ਰਿਯੰਕਾ ਗਾਂਧੀ ਜੀ ਆਏ। ਪਹਿਲੀ ਵਾਰ ਹਿਸਟਰੀ 'ਚ ਹੋਇਆ ਵੀ ਇੱਕ 5000 ਲੇਡੀਜ਼, ਇਕੱਲੀਆਂ ਲੇਡੀਜ਼ ਦਾ ਇਕੱਠ, ਗਰਮੀ ਦੇ ਬਾਵਜੂਦ ਵੀ ਬਹੁਤ ਵੱਡਾ ਇਕੱਠ ਸੀ।
ਪਰ ਆਮ ਆਦਮੀ ਪਾਰਟੀ ਤਾਂ ਲਗਾਤਾਰ ਕਹਿੰਦੀ ਸਾਡਾ ਹੀ ਕੱਢਿਆ ਹੋਇਆ ਜਿਹੜਾ ਬੰਦਾ ਉਹ ਕਾਂਗਰਸ ਪਾਰਟੀ ਨੇ ਜਿਹੜਾ ਕੈਂਡੀਡੇਟ ਬਣਾਇਆ, ਇਸ ਚੀਜ਼ ਨੂੰ ਕਿੰਨਾ ਕੁ ਦੇਖਦੇ ਸੀ ਇਸ ਚੀਜ਼ ਨੂੰ ਲੈ ਕੇ?
ਦੇਖੋ, ਡਾਕਟਰ ਗਾਂਧੀ ਜਦੋਂ ਇਲੈਕਸ਼ਨ ਜਿੱਤੇ ਨੇ, ਇਹ ਆਪਣੇ ਆਪ ਇਸ ਆਮ ਆਦਮੀ ਪਾਰਟੀ ਨੂੰ ਲੱਤ ਮਾਰ ਕੇ ਗਏ ਨੇ। ਇਹਨਾਂ ਨੂੰ ਕਿਸੇ ਨੇ ਕੱਢਿਆ ਨਹੀਂ ਸੀ, ਇਹਨਾਂ ਨੇ ਖੁਦ ਪਾਰਟੀ ਛੱਡੀ ਹੈ ਔਰ ਉਸ ਤੋਂ ਬਾਅਦ ਇਲੈਕਸ਼ਨ ਲੜ ਇੰਡੀਪੈਂਡੈਂਟ ਵੀ ਲੜ ਲਏ। ਆਮ ਆਦਮੀ ਪਾਰਟੀ ਨੂੰ ਤਾਂ ਇਹ ਗੱਲ ਕਹਿਣ ਦੀ ਜ਼ਰੂਰਤ ਹੀ ਨਹੀਂ ਹੈਗੀ, ਉਹਨਾਂ ਦੇ ਮੂੰਹੋਂ ਗੱਲ ਨਹੀਂ ਸੱਜਦੀ, ਕਿਉਂਕਿ ਉਹਨਾਂ ਨੇ ਦੂਜੀਆਂ ਪਾਰਟੀਆਂ ਚੋਂ ਕੈਂਡੀਡੇਟ ਲੈ ਕੇ, ਜਿਵੇਂ ਫਤਿਹਗੜ੍ਹ ਸਾਹਿਬ ਤੋਂ ਉਹਨਾਂ ਨੇ ਕਾਂਗਰਸ ਪਾਰਟੀ ਦਾ ਬੰਦਾ ਲੈ ਕੇ ਇਲੈਕਸ਼ਨ ਤੋਂ 10 ਦਿਨ ਪਹਿਲਾਂ ਲੈ ਕੇ ਉਹਨੂੰ ਖੜਾ ਕੀਤਾ। ਇਹ ਗੱਲਾਂ ਉਹਨਾਂ ਦੇ ਮੂੰਹੋਂ ਸੋਭਦੀਆਂ ਨਹੀਂ ਹੈਗੀਆਂ। ਸਾਡਾ ਜਿਹੜਾ ਕੈਂਡੀਡੇਟ ਹੈ, ਉਹਦਾ ਆਪਣੇ ਆਪ 'ਚ ਇੱਕ ਸ਼ਖਸੀਅਤ ਹੈ, ਉਹਦੀ ਕੋਈ ਐਂਟੀ ਇਨਕੰਬੈਂਸੀ ਨਹੀਂ। ਉਹ ਬਹੁਤ ਮਤਲਬ ਸਮਾਜ ਸੇਵੀ ਨੇ, ਲੋਕਾਂ ਦੇ ਪ੍ਰਤੀ ਉਹਨਾਂ ਦੇ ਮਨ 'ਚ ਸੇਵਾ ਭਾਵ ਹੈ ਔਰ ਲੋਕ ਵੀ ਇਸ ਗੱਲ ਦੀ ਉਹਨਾਂ ਦੀ ਕਦਰ ਕਰਦੇ ਨੇ। ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਉਹਨਾਂ ਦੀ ਲੋਕਪ੍ਰਿਅਤਾ ਨੂੰ ਦੇਖਦੇ ਹੋਏ, ਸਾਡੇ ਰਾਹੁਲ ਗਾਂਧੀ ਜੀ ਦੇ ਲੋਕਪ੍ਰਿਅਤਾ ਨੂੰ ਦੇਖਦੇ ਹੋਏ, ਜੋ ਆਲ ਇੰਡੀਆ ਦੇ 'ਚ, ਇੰਡੀਆ 'ਚ ਹੀ ਇੰਡੀਆ ਬਲਾਕ ਨੂੰ, ਕਾਂਗਰਸ ਪਾਰਟੀ ਨੂੰ ਬਹੁਤ ਵੱਡਾ ਹੁਲਾਰਾ ਮਿਲ ਰਿਹਾ ਹੈ, ਉਰੇ ਵੀ ਅਸੀਂ ਲੱਖ ਸਵਾ ਲੱਖ ਵੋਟ ਨਾਲ ਇਹ ਸੀਟ ਕੱਢਾਂਗੇ।
ਪਰ ਕਹਿੰਦੇ ਜਿਵੇਂ ਤੁਸੀਂ ਦੱਸਦੇ ਹੋ ਕਿ 50,000 ਤੋਂ ਵੱਧ ਦਾ ਇਕੱਠ ਹੋ ਜਾਂਦਾ ਹੈ, ਪਰ ਦੇਖਿਆ ਤੁਸੀਂ ਬੀਜੇਪੀ ਦੀਆਂ ਬਹੁਤ ਸਾਰੀਆਂ ਵੀਡੀਓ ਵਾਇਰਲ ਹੁੰਦੀਆਂ ਕਿ 4-400 ਰੁਪਏ ਦਿਹਾੜੀ, 5-500 ਦਾ ਦਿਹਾੜੀ, ਲੱਗਦਾ ਕਿਸੇ ਨਾ ਕਿਤੇ ਜਿਹੜੇ ਇਕੱਠ ਹੁੰਦਾ ਇਸ ਚੀਜ਼ ਨੂੰ ਲੈ ਕੇ?
ਦੇਖੋ, ਸਾਡਾ ਸਾਰਾ ਪਿਓਰਲੀ ਵਰਕਰਾਂ ਦਾ ਇਕੱਠ ਹੋਊਗਾ। ਤੁਸੀਂ ਆਉਣਾ ਕੱਲ, ਮੀਡੀਆ ਤੁਸੀਂ ਦੇਖਣ, ਸਾਰਾ ਕੁਝ ਦੇਖੋਗੇ। ਸਾਡਾ ਆਪਣਾ ਕੇਡਰ ਬਹੁਤ ਵੱਡਾ ਹੈ। ਬੀਜੇਪੀ ਦਾ ਪੰਜਾਬ 'ਚ ਕੋਈ ਕੇਡਰ ਨਹੀਂ, ਉਹ ਇੱਕ ਪੈਰ ਲਾਉਣ ਦੀ ਕੋਸ਼ਿਸ਼ ਕਰ ਰਹੀ ਹੈ ਉਹ ਲੋਕਾਂ ਦੇ ਥਰੂ ਜਿਨ੍ਹਾਂ ਨੂੰ ਲੋਕਾਂ ਨੇ ਨਕਾਰਤਾ। ਉਹ ਆਪਣੇ ਆਪ ਜੇ ਐਡੇ ਵੱਡੇ ਲੀਡਰ ਹੁੰਦੇ ਤਾਂ ਉਹ ਪਾਰਟੀਆਂ ਛੱਡ ਕੇ ਨਾ ਭੱਜਦੇ, ਕਿਉਂਕਿ ਉਹਨਾਂ ਨੇ ਉਰੇ ਕੰਮ ਨਹੀਂ ਕਰਿਆ, ਪਾਰਟੀ ਨੇ ਉਹਨਾਂ ਨੂੰ ਸਾਈਡ ਲਾਈਨ ਕਰਤਾ, ਉਹ ਇੱਥੋਂ ਛੱਡ ਕੇ ਪਾਰਟੀਆਂ ਭੱਜੇ ਨੇ। ਲੋਕਾਂ ਪਟਿਆਲੇ ਵਾਲਿਆਂ ਨੇ ਉਹਨਾਂ ਨੂੰ ਦਿਖਾਤਾ ਵੀ ਪਾਰਟੀ ਹਮੇਸ਼ਾ ਵੱਡੀ ਹੁੰਦੀ ਹੈ, ਅਸੈਂਬਲੀ 'ਚ ਦਿਖਾਤਾ, ਬੰਦਾ ਵੱਡਾ ਨਹੀਂ ਹੁੰਦਾ ਪਾਰਟੀ ਤੋਂ।
ਮੇਨ ਮੁਕਾਬਲਾ ਕਿਹਦੇ ਨਾਲ ਸਮਝਦੇ ਹੋ? ਮਹਾਰਾਣੀ ਪ੍ਰਨੀਤ ਕੌਰ ਕਾਂਗਰਸ ਤੋਂ ਚਾਰ ਵਾਰ ਜਿਹੜਾ ਜਿੱਤੇ ਹੋਏ ਨੇ।
ਉਹ ਉਦੋਂ ਹੀ ਜਿੱਤੇ ਨੇ ਜਦੋਂ ਕਾਂਗਰਸ ਪਾਰਟੀ 'ਚ ਸੀ। ਉਹ ਇਹੀ ਕੈਪਟਨ ਅਮਰਿੰਦਰ ਸਿੰਘ ਜਦੋਂ ਕਾਂਗਰਸ ਪਾਰਟੀ ਦੀ 53,000 ਵੋਟ ਨਾਲ ਜਿੱਤੇ ਸੀ, ਹੁਣ ਟੋਟਲ ਵੋਟ ਹੀ 27,000 ਪਈ ਉਹਨਾਂ ਨੂੰ। ਜਿਹੜੇ ਬੰਦੇ ਨੂੰ 71,000 ਵੋਟ ਪਈ ਸੀ, ਉਹਨੂੰ 27,000 ਵੋਟ ਪਈ, ਉਹਨਾਂ ਨੂੰ ਇੱਥੋਂ ਹੀ ਸਮਝ ਲੈਣਾ ਚਾਹੀਦਾ ਵੀ ਕਾਂਗਰਸ ਪਾਰਟੀ ਵੱਡੀ ਬਲਵਾਨ ਹੈ, ਕਾਂਗਰਸ ਕਰਕੇ ਵੀ ਉਹ ਜਿੱਤਦੇ।
ਬਿਲਕੁਲ, ਧੰਨਵਾਦ ਜੀ। ਤਾਂ ਤੁਸੀਂ ਤਸਵੀਰਾਂ ਫੇਰ ਇੱਕ ਵਾਰ ਦੇਖ ਸਕਦੇ ਹੋ, ਲਗਾਤਾਰ ਇਹ ਉੱਥੇ ਹੀ ਹੈ ਜਿੱਥੇ 50,000 ਤੋਂ ਵੱਧ ਦਾ ਜਿਹੜਾ ਸਮਾਂ ਦੱਸਿਆ ਜਾ ਰਿਹਾ ਕਿ ਇਕੱਠ ਜਿਹੜਾ ਹੋਊਗਾ ਸਵੇਰੇ ਉਰੇ। ਔਰ ਇਹ ਵੀ ਦੱਸਿਆ ਕਿ ਜਿਵੇਂ ਬੀਜੇਪੀ ਦੇ ਵੱਲੋਂ ਜਿਹੜੇ ਐਲੀਗੇਸ਼ਨ ਲੱਗੇ ਜਾ ਰਹੇ ਸੀ ਕਿ 4-400 5-500 ਰੁਪਏ ਜਿਹੜੇ ਦਿਹਾੜੀ ਤੇ ਲੋਕ ਲਾਏ ਸੀ, ਕਹਿੰਦੇ ਕਿ ਸਾਡੇ ਵਰਕਰ ਨੇ ਜਿਹੜੇ ਉਹ ਬਿਲਕੁਲ ਜੈਨੂਅਨ ਹੋਣਗੇ। ਤੁਸੀਂ ਵੀ ਮੀਡੀਆ ਵੀ ਉਰੇ ਹੋਊਗੀ, ਪ੍ਰਚਾਰ ਕਰਦੇ ਹੋ ਤੁਸੀਂ ਔਰ ਲਗਾਤਾਰ ਦੇਖ ਸਕਦੇ ਹੋ ਤਸਵੀਰਾਂ ਤੇ ਉਹੀ ਥਾਂ ਹੈ ਜਿੱਥੇ ਨਰਿੰਦਰ ਮੋਦੀ ਜਿਹੜਾ ਪਹੁੰਚੇ ਸੀ, ਉਸੇ ਥਾਂ ਦੇ ਉੱਤੇ ਹੀ ਰਾਹੁਲ ਗਾਂਧੀ ਕੱਲ ਉਰੇ ਪਹੁੰਚਣਗੇ ਔਰ ਲੋਕਾਂ ਦੇ ਨਾਲ ਵਿਚਾਰ ਸਾਂਝੇ ਕਰਨਗੇ, ਕੀਤੇ ਹੋਏ ਕੰਮਾਂ ਦੇ ਬਾਰੇ ਦੱਸਣਗੇ ਔਰ ਲੋਕਾਂ ਨੂੰ ਵੋਟ ਪਾਉਣ ਦੇ ਲਈ ਗੱਲ ਕਰਨਗੇ। ਬਾਕੀ ਹੋਰ ਅਪਡੇਟਸ ਲਈ ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਕੈਮਰਾ ਪਰਸਨ ਰਾਜੀਵ ਦੇ ਨਾਲ ਰਣਦੀਪ ਸਿੰਘ, ਪਟਿਆਲਾ।